ਲੈ ਪ੍ਰਧਾਨ, ਆਪਾਂ ਨੇ ਠੇਕੇ ਤੇ ਜ਼ਮੀਨ ਤਾਂ ਲੈ ਲਈ, ਇਹ ਭੈਣ ਦਾ ਯਾਰ ਪੰਗਾ ਆਪਣੇ ਵਾਲਾ ਵੀ ਛੇੜੂ ਐਤਕੀ।
ਛੇੜੂਗਾ।
ਕਿਉਂ ਜ਼ਮੀਨ ਆਪਣੇ ਨਾਲ ਲੱਗਦੀ ਨਾਲ ਲੱਗਦੀ ਕਰਕੇ ਲੈ ਲਈ ਐਤਕੀ, ਠੇਕਾ ਵੀ ਚੱਕਤਾ ਠੇਕੇਦਾਰ ਨੇ ਤਾਂ।
ਇੱਕ ਦੋ ਵਾਰੀ ਨਾ ਨਾ ਕਹਿ ਕੇ ਜੀ ਬਸ ਫਿਰ ਉੱਧਰ ਭੱਜ ਲਿਆ।
ਇਹ ਪੰਗਾ ਆਪਣੇ ਵਾਲਾ ਵੀ ਛੇੜੂਗਾ। ਲੈ ਤਾਂ ਆਪਣਾ ਰੌਲਾ ਮੋ- ਮੋਟਰ ਦਾ ਰੌਲਾ ਰਹੂ, ਨਾਲੇ ਲੈ ਆਊ ਨਹਿਰ ਦਾ ਪਾਣੀ। ਆਪਾਂ ਨੇ ਪੰਗਾ ਲੈ ਲਿਆ ਐਤਕੀ। ਉਹਦਾ ਸੁਭਾਅ ਦਾ ਮੈਨੂੰ ਪਤਾ ਸਾਡੇ ਵਾਲੇ ਦਾ, ਭੈਣ ਦਾ ਯਾਰ ਬਾਹਲਾ ਕੱਬਾ, ਉਹਦਾ ਲੜਾਈ ਦਾ ਹੀ ਗੱਡਾ ਯਾਰ। ਉਹ ਤਾਂ ਨਿਰੀ ਅੱਗ ਹੈ, ਉਹਦਾ ਚੌਵੀ ਘੰਟੇ ਲੜਾਈ ਭਾਲਦਾ ਰਹਿੰਦਾ।
ਆਪਾਂ ਹੀਲਾ ਕਰਾਂਗੇ ਉਹਦਾ ਫਿਰ ਕੋਈ।
ਉਹਦਾ ਕੀ ਹਿੱਲਾ ਕਰੇਗਾ ਤੂੰ? ਉਹਦਾ ਹੀ ਨਹੀਂ ਪਤਾ ਭੈਣ ਦਾ ਯਾਰ। ਹੁਣ ਆ ਖੜੇ ਲੈ,
ਆਪਾਂ ਕੁੜ ਕੁੜ ਸਿੱਧਾ ਕਰ
ਆਹ ਆਉਂਦਾ ਲੈ, ਆਹ ਆਉਂਦਾ, ਸਾਂਭ ਲੈ, ਆਹ ਆਉਂਦਾ ਭੈਣ ਦਾ ਯਾਰ ਮਲੰਗ ਤਾਂ ਇਹਦਾ।
ਹਾਂ ਵੀ ਕਿਵੇਂ ਆਇਆ ਤੂੰ?
ਪਾਣੀ ਵੱਢਣ ਆਇਆ ਮੈਂ।
ਪਾਣੀ ਦੀ ਵਾਰੀ ਬਾਈ ਤੂੰ ਅੱਜ ਸਾਡੀ ਐ, ਤੈਨੂੰ ਕੱਲ ਤੈਨੂੰ ਵਾਰੀ ਦੇਤੀ ਤੀ, ਇਹ ਗੱਲ ਲੈ।
ਪੰਜ ਮਿੰਟ ਉੱਤੇ ਲੰਘੇ, ਬਾਹਲਾ ਬੋਲਣ ਦੀ ਲੋੜ ਨਹੀਂ, ਪੰਜ ਮਿੰਟ ਉੱਤੇ ਲੰਘੇ।
ਪੰਜ ਪੁੰਜ ਦੀ ਗੱਲ ਨਹੀਂ ਹੈਗੀ, ਤੂੰ ਐਡੀ ਗੱਲ ਨਹੀਂ ਹੈਗੀ।
ਵੱਢਣਾ ਕਿਉਂ ਨਹੀਂ ਤੁਸੀਂ?
ਹਾਂ, ਐਡੀ ਗੱਲ ਨਹੀਂ ਹੈਗੀ। ਤੂੰ ਪਾਣੀ ਦੇ ਨੱਕਾ ਟੱਕ ਕੇ ਵੱਢ ਕੇ ਦਿਖਾ ਦੀ ਅੱਜ।
ਵੱਢੂ ਮੈਂ, ਪੰਜ ਮਿੰਟ ਉੱਤੇ ਲੰਘੇ।
ਤੂੰ ਤੂੰ ਕ- ਵੱਢ ਮਹਾ ਜਾਂ ਇੱਕ ਪਾਸਾ ਹੋਊ ਅੱਜ, ਅੱਜ ਹੋਊ।
ਕੱਲ ਵਾਰੀ ਤੇਰੀ ਸੀਗੀ। ਇੱਕ ਪਾਸਾ ਕਰ ਲਓ ਤੁਸੀਂ, ਇੱਕ ਪਾਸੇ ਕਰ ਲਓ, ਮੈਂ ਵੜਦਾ।
ਹਾਂ, ਤੂੰ ਦੇਖ ਲਈ, ਤੂੰ ਦੇਖ ਲਈ, ਪਾਣੀ ਵੱਢੀ ਅੱਜ, ਵੱਢ ਵੱਢ ਪਾਣੀ ਵੱਢ ਵੱਢ ਪਾਣੀ
ਆਜੋ ਆਜੋ। ਵੱਢ। ਮਾਰੋ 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 ਮਾਰੋ, ਫੜ ਲਓ ਇਹਨੂੰ। ਇਹ ਨਹੀਂ ਹਟਦੇ ਓਏ, ਇਹ ਨਹੀਂ ਹਟਦੇ। ਛੱਡ ਭੈਣ, ਛੱਡ ਦੋ, ਮੈਂ ਵੱਢੂ ਤੁਹਾਨੂੰ, ਛੱਡ ਦੋ। ਮੈਂ ਤੁਹਾਨੂੰ ਮੈਂ ਛੱਡਦਾ ਨਹੀਂ।
ਉਹ ਤਾਂ ਹਟਦੇ ਨਹੀਂ ਬਈ, ਆਪਾਂ ਨੰਬਰਦਾਰ ਨੂੰ ਬੁਲਾ ਕੇ ਲਿਆਵਾਂਗੇ, ਉਹ ਮਾਰ ਦੂਗਾ ਉਹਨੂੰ। ਆਇਆ ਤਾਂ ਆਇਆ ਆ ਸਾਡੇ ਵਾਲ ਤਾਂ ਲੜ ਪਏ, ਉਹ ਮਾਰ ਦੂਗਾ ਉਹਨੂੰ।
ਕੀ ਹੋ ਗਿਆ ਇਹ? ਅੱਛਾ, ਕਾਹਦੇ ਕਾਹਦੇ ਪਿੱਛੇ ਲੜੇ ਨੇ?
ਹੋਰ ਆਇਆ,
ਪਾਣੀ ਪਿੱਛੇ?
ਪਾਣੀ ਪਿੱਛੇ ਲੜ ਪਏ, ਉਹ ਮਾਰ ਦੂ ਉਹਨੂੰ, ਆਪਣੇ ਵਾਲਾ ਉਹਨੂੰ ਮਾਰ ਦੂਗਾ।
ਅੱਛਾ ਅੱਛਾ, ਚਲੋ ਭਾਈ, ਮੈਂ ਤਾਂ ਖੇਤ ਗੇੜਾ ਮਾਰਨਾ ਸੀ, ਮੈਂ ਕਿਹਾ ਚੱਲ ਜਵਾਕ ਆਏ ਨੇ, ਭੱਜ ਕੇ ਵਗ ਜੀਏ।
ਹੋਰ
ਕੀ ਗੱਲ ਹੋਈ? ਉਹ ਕਾਹਦੇ ਪਿੱਛੇ ਲੜ ਪਏ ਇਹ?
ਪਤਾ ਨਹੀਂ ਬਈ, ਪਾਣੀ ਪੂਣੀ ਦਾ।
ਉਹ ਕੀ ਹੋ ਗਿਆ ਤੁਹਾਨੂੰ? ਕਰ ਕਰ ਦੇ ਕਾਹਤੋਂ ਮਰਦੇ ਹੋ?
ਉਹ ਤੂੰ ਵੱਢੇਗਾ ਤਾਂ ਕੀ ਬਾਈ?
ਉਹ ਕੀ ਹੋ ਗਿਆ ਤੁਹਾਨੂੰ?
ਉਹਨੂੰ ਵੱਢੂ ਮੈਂ, ਛੱਡ ਦੇ, ਮੈਂ
ਮੁੰਡਿਆ ਚੁੱਪ ਕਰ, ਮੁੰਡਿਆ ਕਰ ਕਰ ਦੇ ਨਾ ਮਰੋ ਵੜ ਕੇ।
ਛੱਡ ਦੋ, ਮੈਂ ਵੱਢੂ
ਉਹ ਨਹੀਂ ਨਹੀਂ, ਉਹ ਛੱਡੋ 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 ਛੱਡੋ।
ਮੈਂ ਮਾਰੂ ਅੱਜ।
ਉਹ ਨਾ ਨਾ ਨਾ, ਉਹ ਨਾ ਕਹੀਂ ਨਾ ਮਾਰ, ਐਵੇਂ ਕੰਮ ਗਲਤ ਕਰੋਗੇ ਹੋਰ ਰੋਜ਼ ਦਾ। ਉਹ ਕੋਈ ਨਹੀਂ, ਤੁਸੀਂ ਸਮਝੋ, ਉਹ ਸਮਝੋ ਸਮਝੋ ਤੁਸੀਂ ਕੁਛ। ਉਹ ਕੋਈ ਨਹੀਂ ਕੋਈ ਨਹੀਂ, ਉਹ ਸਮਝੋ। ਉਹ ਟਿਕ ਜਾ ਟਿਕ ਜਾ ਟਿਕ ਜਾ, ਉਹ ਟਿਕ ਜਾ, ਕੋਈ ਨਹੀਂ, ਉਹ ਕੋਈ ਨਹੀਂ ਕੋਈ ਨਹੀਂ, ਕਰ ਕਰ ਦੇਣਾ, ਐ ਨਾ ਮਰੋ
ਉਹ ਕਾਹਨੂੰ ਯਾਰ, ਇਹ ਰੋਜ਼ ਦਾ ਕੰਮ ਹੈ
ਮੇਰਾ ਸਾਲਾ ਆ ਜਾਂਦਾ
ਬੌਲੇ।
ਕਾਹਨੂੰ, ਰੋਜ਼ ਦਾ
ਰੋਜ਼ ਉਰੇ।
ਉਹ ਕਾਹਨੂੰ, ਤੁਸੀਂ ਬੈਠੋ, ਗਾਲ ਨਹੀਂ ਦੇਣੀ ਕਿਸੇ ਨੇ, ਚੁੱਪ ਕਰੋ।
ਕੰਮ ਹੈ ਯਾਰ ਇਹਨਾਂ ਦਾ। ਪਾਣੀ ਪਿੱਛੇ ਰੋਜ਼ ਦਾ ਰੌਲਾ ਪੈਂਦਾ ਯਾਰ।
ਕੋਈ ਨਹੀਂ, ਪਾਣੀ ਆਪਾਂ ਫੇਰ ਲਾ ਲਾਂਗੇ, ਕੋਈ ਗੱਲ ਨਹੀਂ, ਕੋਈ ਨਹੀਂ ਕੋਈ ਨਹੀਂ।
ਕਾਹਨੂੰ ਲਾ ਲਾਂਗੇ,
ਅੱਜ ਨਹੀਂ ਯਾਰ ਡੋਡੇ, ਇਹ ਨਹੀਂ ਬਾਈ ਯਾਰ, ਮੈਂ ਮੈਂਬਰ ਸਾਹਿਬ ਇਹ ਨਹੀਂ
ਰੋਜ਼ ਦਾ ਕੰਮ ਹੋ ਗਿਆ ਯਾਰ।
ਮੇਰੀ ਗੱਲ ਸੁਣ ਲਓ ਜੀ, ਤੁਸੀਂ ਆਪ ਚ ਘਰ ਦਾ ਘਰ ਹੈ, ਲੋਕ ਤਾਂ ਉਂਗਲਾਂ ਲਾ ਕੇ ਵਢਾਉਂਦੇ ਨੇ।
ਨਾ, ਇਹ ਨਹੀਂ ਮੈਂਬਰ ਸਾਹਿਬ, ਉਹ ਨਹੀਂ ਮੈਂਬਰਾ, ਕਾਹਨੂੰ ਯਾਰ, ਗੱਲ ਇੱਕ ਗੱਲ ਹੁੰਦੀ ਆ ਮੈਂਬਰਾ ਯਾਰ, ਰੋਜ਼ ਦੀ ਕੰਮ ਆ ਯਾਰ ਇਹਦਾ ਯਾਰ।
ਉਹ ਨਹੀਂ ਯਾਰ, ਛੱਡੋ, ਟਿਕਣਾ ਚਾਹੀਦਾ। ਉਹ ਕੋਈ ਨਹੀਂ, ਕੁਛ ਨਹੀਂ ਹੁੰਦਾ, ਐਡੀ ਗੱਲ ਨਹੀਂ ਹੈਗੀ ਇਹ ਜਿਹੜੀ ਤੁਸੀਂ ਬਣਾ ਕੇ ਬਹਿ ਗਏ, ਚੁੱਪ ਕਰ ਜਿਆ ਕਰੋ।
ਹੋਰ
ਓਏ ਤੀਜੇ ਰੌਲਾ ਪਾ ਲਾਂਗੇ ਯਾਰ, ਇਹ ਬਾਰੀਆਂ ਭੱਟੀਆਂ ਸਾਡੀਆਂ ਜਦੋਂ।
ਉਹ ਕੋਈ ਨਹੀਂ, ਉਹ ਨਹੀਂ ਨਹੀਂ, ਲੜਨਾ ਨਹੀਂ ਚਾਹੀਦਾ, ਚੁੱਪ ਕਰੋ, ਸਿਆਣੇ ਬੰਦੇ ਹੋ।
ਉਹ ਯਾਰ ਕੱਲ ਕੱਲ ਲਾ ਗਿਆ ਇਹ।
ਉਹ ਨਹੀਂ ਯਾਰ, ਮੇ- ਮੇਰੀ ਵੀ ਨਹੀਂ ਮੰਨਦੇ।
ਉਹ ਯਾਰ ਮੇਰਾ ਕਿਆਰਾ ਰਹਿੰਦਾ ਸੀ ਮਾੜਾ ਜਿਹਾ, ਮੈਂ ਕਿਹਾ ਮੈਂ ਅੱਧਾ ਘੰਟਾ ਲੇਟ ਵੜ ਲਈ।
ਮੈਂ ਪਤੰਦਰੋਂ ਤੁਹਾਡਾ ਮਾਰਾ ਕਿੱਡੀ ਦੂਰੋਂ ਆਇਆ ਮੋਟਰਸਾਈਕਲ ਤੇ, ਜਵਾਕ ਮੈਨੂੰ ਤਾਂ ਜਦੋਂ ਤੁਹਾਡੇ ਕਨੀ ਝਾਕਿਆ, ਮੈਨੂੰ ਤਾਂ ਫੇਰ ਪਤਾ ਲੱਗਿਆ ਤੁਹਾਡਾ।
ਪਹਿਲੀ ਵੜਦਾ ਪਾਣੀ ਤਾਂ ਪਹਿਲੀ ਵੜਦਾ
ਵੀ ਤੁਹਾਡਾ ਪਾਣੀ ਪਿੱਛੇ ਰੌਲਾ ਹੋ ਗਿਆ।
ਯਾਰ ਕੱਲ ਜੋ ਉਹਨੇ ਬਾਰੀ ਲਾਈ ਆ ਉਹਦੀ ਚੰਗੀ ਭਲੀ, ਅੱਜ ਮੇਰੀ ਬਾਰੀ ਬਣਦੀ ਆ, ਮੈਂ ਲਾਉਂਗਾ।
ਪਹਿਲਾਂ ਅਸੀਂ ਆਏ ਸਾਲ ਠੇਕੇ ਤੇ ਜ਼ਮੀਨ ਲੈਣੇ ਆਗੇ।
ਚਲੋ ਜੀ, ਬਾਰੀ ਸਮੱਸਿਆ ਨਾਲ ਲਾ ਲਿਆ ਕਰੋ।
ਬਾਰੀ ਜਿਹੜੀ ਬੰਡੀ ਹੋਈ ਜਾਣ ਕੇ ਖਾਂਦੇ ਨੇ ਇਹ, ਮੈਂ ਇਕੱਲਾ, ਦੋ ਜਾਣੇ ਇਕੱਠੇ ਹੋ ਰਹੇ ਨੇ।
ਨਹੀਂ, ਆਏ ਸਾਲ ਠੇਕੇ ਤੇ ਜ਼ਮੀਨ ਲੈਣੇ, ਇਹ ਇਹਨੇ ਇਹਨੇ ਸਾਡੇ ਨੂੰ ਉੱਤੋਂ ਨਹੀਂ ਚੱਕ ਕੇ ਲਈ ਆ ਯਾਰ,
ਇਹ ਕਹਿੰਦਾ ਠੇਕੇ ਤੇ ਲੈਂਦੇ ਆ, ਇਹ ਵੀ ਸਾਡਾ ਛੱਪਾ ਮਾਰਦਾ।
ਕੋਈ ਨਹੀਂ, ਕੋਈ ਨਹੀਂ, ਚੁੱਪ ਕਰ ਦੋ।
ਉੱਤੋਂ ਨਹੀਂ ਚੱਕ ਕੇ ਲੈਂਦਾ ਇਹ।
ਮੇਰੀ ਗੱਲ ਸੁਣ ਲੈ।
ਬਾਹਾਂ ਦੇਖਣਾ ਕਿੱਥੇ ਹੋ ਰਿਹਾ।
ਕੋਈ ਨਹੀਂ ਚੁੱਪਿਆ, ਤੂੰ ਸਿਆਣਾ ਹੈਗਾ, ਤੂੰ ਜਵਾਕਾਂ ਨੂੰ ਸਮਝਾਉਣਾ ਤਾਂ ਕੀ ਸੀਗਾ ਉੱਲਾ ਨਾ ਤੇ ਇਹ ਕੰਮ ਬਹੁਤ ਗਲਤ ਹੈ।
ਜਵਾਕ ਤਾਂ ਜਵਾਕ ਤਾਂ ਲੋਕਾਂ ਦੇ ਉਂਗਲਾਂ ਚੜ੍ਹਦੇ ਨੇ, ਸਾਡੇ ਕਿਸੇ ਦੇ ਹਟਦੇ ਨੇ ਇਹ।
ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮੇਰੀ ਗੱਲ ਤਾਂ ਮੰਨ ਲਓ ਐਤਕੀ ਵਾਰ, ਮੇਰੀ ਗੱਲ ਤਾਂ ਸੁਣ ਲਓ ਇੱਕ।
ਉਹ ਨਹੀਂ ਮੈਂਬਰਾ ਯਾਰ, ਪਰਾ ਇੱਕ ਪਾਸੇ ਕਰ ਬਾਈ ਨਾ।
ਓਏ ਉੱਥੇ ਥਾਣੇ ਠੱਪਿਆਂ 'ਚ ਬਹੁਤ ਕੁਛ ਹੁੰਦਾ।
ਕੁਛ ਨਹੀਂ ਹੁੰਦਾ, ਇੱਕ ਦਿਨ ਦੇਖ ਹੀ ਲੈਣਗੇ।
ਉਹ ਮੈਂ ਰੋਜ਼ ਦੇਖਦਾ ਉੱਥੇ।
ਉਹ ਇੱਕ ਦਿਨ ਦੇਖ ਹੀ ਲੈਣਗੇ, ਕੁਛ ਨਹੀਂ ਹੁੰਦਾ।
ਓਏ ਨਹੀਂ ਯਾਰ, ਮੈਂ ਉੱਥੇ ਰੋਜ਼ ਦੇਖਦਾ ਥਾਣੇ 'ਚ ਵੀ ਕੀ ਹਾਲ ਹੁੰਦਾ ਉੱਥੇ, ਬੁੜੀਆਂ ਨੂੰ ਕਿਹੜੀ ਸਿਫਰੀ ਜਾਂਦੇ ਉਹਨਾਂ ਵਾਲੇ।
ਕੁਛ ਨਹੀਂ ਕਹਿੰਦੇ, ਕੁਛ ਨਹੀਂ ਕਹਿੰਦੇ।
ਨਹੀਂ ਨਹੀਂ ਯਾਰ, ਤੂੰ ਇਹ ਤਾਂ ਓਏ ਨਹੀਂ ਨਹੀਂ, ਕੋਈ ਗੱਲ ਨਹੀਂ ਐਡੀ।
ਬੁੜੀਆਂ ਦੇ ਥਾਂ ਸਾਡੇ ਉਹਦੇ ਵੀ ਕਾਇਮ ਨੇ।
ਉਹ ਨਾ ਰੋ ਨੰਬਰਦਾਰ ਰੋਜ਼ ਦਾ ਕੰਮ ਹੈ ਇਹਨਾਂ ਦਾ, ਰੋਜ਼
ਬੁੜੀਆਂ ਸਾਡੇ ਨਾਲ ਚੱਕਦੇ ਨੇ ਗਾਸੇ।
ਨਹੀਂ, ਕੋਈ ਨਹੀਂ, ਨਾ ਨਾ, ਇਹ ਗੱਲ ਨਹੀਂ ਕਰਨੀ ਚਾਹੀਦੀ।
ਐ ਰੋਜ਼ ਰੌਲਾ ਪਾਉਂਦੇ ਨੇ ਯਾਰ ਇਹ।
ਗਵਰਨਮੈਂਟ ਵੀ ਸਮਝਾਉਂਦੀ ਆ ਲੋਕਾਂ ਨੂੰ ਵੀ ਭਾਈ ਨਾ ਮਾੜੀ ਜਿਹੀ ਖਾਤਰ ਨਾ ਲੜੋ ਕਿਸੇ ਦੀ ਬੇ।
ਜਦੋਂ ਇਹ ਨਹੀਂ ਸਮਝਦਾ, ਇਹ ਤਾਂ ਸਮਝਾ
ਹੁਣ ਤਾਂ ਲਾਈਟ ਆਮ ਆ
ਉਹ ਕੋਈ ਨਹੀਂ, ਮੈਂ
ਕੀ ਜਾਂਦੇ ਆ।
ਯਾਰ,
ਸਮਝਾਊ ਇਹਨੂੰ।
ਸਮਝਦਾ ਇਹ ਨਹੀਂ, ਇਹਨੂੰ ਸਮਝਾ।
ਲਾਈਟ ਆਮ ਆ ਹੁਣ ਤਾਂ ਆਮ ਆ, ਇਹ ਜਾਣ ਜਾਣ ਫਾਹੇ ਲੈਂਦਾ ਵਿੱਚ ਆ ਕੇ।
ਅਸੀਂ ਤਾਂ ਬੋਲੇ ਨੇ ਆ ਹਿੱਸੇਦਾਰ ਆ
ਲਾਈਟ ਤਾਂ
ਕੋਈ ਨਹੀਂ, ਕੋਈ ਨੀ।
ਜਦੋਂ ਆਪਾਂ ਨੇ ਬਾਰੀ ਵੰਡ ਲਈ ਫਿਰ ਰੌਲਾ ਕਾਹਦਾ
ਆਮ ਆ ਹੁਣ ਆ ਗਈ। ਹਾਂ,
ਹਿੱਸੇ ਹਿੱਸੇਦਾਰ ਆ ਅਸੀਂ।
ਹੈ? ਜਾਣ ਕੇ ਕਹਿੰਦੇ ਨੇ ਇਹ,
ਚੱਲ ਕੋਈ ਨਹੀਂ, ਮੇਰੀ ਗੱਲ ਸੁਣ ਲਓ।
ਉਹ ਜਦੋਂ ਇੱਕ ਕਿਆਰਾ ਰਹਿੰਦਾ ਯਾਰ, ਮਾੜਾ ਜਿਹਾ ਆਰਾਮ ਜਾਣ ਦੇ ਉਹਨੂੰ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ,
ਕਹਿ ਰਹੇ ਨੂੰ ਇੱਥੇ ਕਿਹੜੀ ਇੱਥੇ ਮੂੰਗੀ ਮਿਲੀ, ਕਹਿ ਰਹੇ
ਹਾਂ
ਕਿਆਰਾ ਲਾਉਣੀ ਦਾ ਰੋਜ਼ ਪੰਗਾ ਹੋ ਰਿਹਾ ਇਹਦਾ।
ਨੂੰ ਸੁੱਕਾ ਵਾਹਣ ਹੈ, ਤੂੰ ਹੀ ਠੰਡਾ ਵਾਹਣ ਕਰੇਗਾ, ਤੂੰ ਪਾਣੀ ਛੱਡੀ ਜਾਂਦਾ ਲੱਗਦਾ ਸਾਰਾ ਦਿਨ।
ਨਹੀਂ, ਮੇਰੀ ਗੱਲ ਤਾਂ ਸੁਣ ਲਿਓ।
ਕਦੇ ਪਾ
ਓਏ ਮੈਂ
ਹੁਣ ਲੋੜ ਕੀ ਹੈ ਪਾਣੀ ਛੱਡਣ ਦੀ?
ਲਈ, ਕਦੇ ਢਾਲੀ ਇਸ ਨੂੰ।
ਉਹ ਪਹਿਲਾਂ ਆਪਣੇ ਦੇਖ ਲਓ ਉੱਥੇ ਉਹ ਕਿੰਨਾ ਉਹਨਾਂ ਦਾ ਰੌਲਾ ਹੋਇਆ ਉਹ
ਜਾਣ ਕੇ ਕਹਿਣਾ ਤੂੰ। ਨਹੀਂ, ਇਹਦਾ ਸੁੱਕੇ ਵਾਹਣ
ਹੁੰਦਾ ਕੁਛ ਨਹੀਂ
ਬੋਲਿਓ।
ਛੱਡ ਕੇ ਮੈਂ ਮੱਕੀ ਰਵਾਉਣੀ ਆ ਉਹਦੀ, ਮੇਰੀ ਮੱਕੀ ਸੁੱਕੀ
ਕਹਿੰਦੇ ਹੁੰਦੇ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਜਾਂਦੀ ਹੈ, ਇਹ ਸੁੱਕਾ ਵਾਹਣ ਛੱਡੀ ਜਾਂਦੇ ਨੇ ਪਾਣੀ।
ਓਏ ਕੱਲ ਨੂੰ ਮੇਰਾ ਪਾਣੀ ਲਾ ਲਈ, ਕੋਈ ਗੱਲ ਨਹੀਂ, ਘਬਰਾ ਨਾ।
ਪਾਣੀ ਆਈ ਨਹੀਂ ਮੇਰਾ ਬਰੋਬਰ ਹਿੱਸਾ ਹੈ, ਫੇਰ ਕੱਲ ਨੂੰ ਫੇਰ ਤੰਗ ਕਰਨਗੇ ਮੈਨੂੰ
ਉਹ ਹੈਗਾ ਮੈਨੂੰ ਪਤਾ ਹੱਕ ਤਾਂ।
ਅਸੀਂ ਲੱਗਣ ਨਹੀਂ ਦਿੰਦੇ ਫਿਰ।
ਇਹ। ਲੈ ਦੇਖ ਲੈ, ਤੇਰੇ ਸਾਹਮਣੇ ਹੀ ਮੰਨਦਾ
ਨਹੀਂ ਯਾਰ, ਇਹ ਨਹੀਂ ਨਹੀਂ, ਇਹ ਗੱਲ ਨਹੀਂ ਬਣਨੀ ਚਾਹੀਦੀ ਕਦੇ
ਨਾ
ਬਾਈ ਯਾਰ, ਤੂੰ ਰੱਖ
ਵੀ। ਨਾ
ਸਾਤੋਂ ਜੱਟ ਨੇ ਇੱਕ ਠੇਕਾ
ਲੈ ਯਾਰ, ਅਸੀਂ ਐਤੀ
ਉਹ ਤੁਸੀਂ
ਇਕੱਠਾ ਦੇ ਲਿਆ।
ਲਾਉਂਦੇ ਨੇ ਗਾਹਾਂ ਨੂੰ ਤੂੰ।
ਐ ਕਰੋ, ਐਤਕੀ ਦਾ ਜਿੰਨਾ ਠੇਕਾ ਦਾ ਬਣਦਾ ਇਹਨੂੰ ਠੇਕੇ ਹੀ ਦਿਓ,
ਹਾਂ ਹਾਂ, ਨਿਬੜ ਗਈ ਗੱਲ, ਨਿਬੜ
ਇਹ ਠੇਕਾ ਦੇ ਦੇ।
ਨਿਬੜ ਗਏ।
ਨਾ।
ਗਈ ਗੱਲ,
ਮੈਂ ਨਹੀਂ ਜੇ ਕਰੋ ਮੈਂ ਕਿਉਂ
ਹੋਰ ਠੇਕਾ ਦਿਓ।
ਨਿਬੜ ਗਈ, ਨਿਬੜ ਗਈ।
ਲਵਾਂ, ਮੈਂ
ਤੂੰ
ਕੋਈ ਨਹੀਂ, ਕੋਈ
ਤਾਂ ਵਾਹਣ
ਰੱਖ ਲੈ, ਤੂੰ
ਨਹੀਂ, ਉਹ
ਕਰੂੰਗਾ ਉਹਦਾ।
ਹੀ ਕਰ ਲੈ,
ਕੋਈ ਨਹੀਂ, ਕੋਈ ਨਹੀਂ,
ਨਾ ਨਾ ਨਾ, ਇਹ ਕੋਈ ਗੱਲ ਨਹੀਂ ਹੈਗੀ, ਐ ਭਾਵੇਂ ਕੋਈ ਗੱਲ
ਤੂੰ ਹੀ ਕਰ ਲੈ।
ਉਹ
ਪਾਣੀ
ਹਾਂ, ਤੂੰ ਕਰ ਲੈ।
ਕੋਈ ਗੱਲ ਨਹੀਂ।
ਇਹ ਲੈ ਲੈਣਾ ਕੰਮ,
ਹਾਂ
ਮੈਂ ਤਾਂ ਆਪ ਇਹ ਤੋਂ ਗੱਲਾਂ ਤੋਂ ਡਰਦਾ।
ਇਹ ਲੈ ਲੈਣਾ।
ਓਏ ਪਹਿਲਾਂ ਆਪਣੇ ਪਿੰਡ 'ਚ ਕਿੰਨਾ ਕੁਛ ਹੋ ਗਿਆ ਕੇ ਕਿੰਨਾ।
ਆਪਸੀ ਲੜ ਕੇ ਕਿੱਥੋਂ ਦੇ ਤੂੰ ਠੇਕਾ
ਹਾਂ
ਉਹ ਕੋਈ ਨਹੀਂ ਠੇਕਾ, ਮੈਂ ਤੂੰ ਮੇਰੀ ਗੱਲ ਸੁਣ, ਘੱਟ ਦਵਾ ਦੂੰਗਾ ਠੇਕਾ।
ਇਹ ਜਾਣ ਤਾਂ ਮੇਰਾ ਹੋਇਆ ਇਹਦਾ।
ਸੋ ਤੁਸੀਂ ਠੇਕਾ ਇਹਨੂੰ ਦੇ ਦਿਓ,
ਹੂੰ,
ਮੈਂ ਗੱਲ ਕਰ ਲਿਖ ਲਿਖਾਈ ਕਰ
ਕੋਈ ਗੱਲ ਨਹੀਂ,
ਨਾ
ਲੈਣਾ ਨਾ ਫਿਰ,
ਲਿਖਤ ਲਿਖਤ
ਦੇਖ ਦੇ
ਇੱਕ ਐਸਾ ਫਸ ਕੇ ਕੱਲ ਨੂੰ ਮੈਂ ਛੱਡਦਾ ਨੂੰ
ਕਰਾਉਂਗਾ ਮੈਂ। ਮੈਂ ਯਾਰ
ਲਿਖਤ ਪੱਕੀ ਕਰਾਈ ਤੇਰੀ।
ਜੋ ਅੜ ਗਿਆ ਇਹਨਾਂ ਹਾਂ
ਤੁਸੀਂ ਮੇਰੇ ਮੇਰੇ ਤਾਂ ਯਕੀਨ ਨਹੀਂ ਹੈਗਾ ਜੋ ਫੇਰ ਮੈਂ ਤੁਹਾਨੂੰ ਦੱਸਤੀ ਗੱਲ, ਮੈਂ ਤੁਹਾਡਾ ਦੱਬ ਵੀ ਮੁਕਾ ਦੂੰਗਾ।
ਨਾ ਤੇਰੇ ਯਕੀਨ ਕਰਨਾ ਮੈਂ ਪੱਕਾ ਨੂੰ ਠੇਕਾ ਦਵਾ ਦੇ।
ਹਾਂ
ਆ ਬਸ ਐਤਕੀ ਛੇ ਮਹੀਨੇ ਕੱਢੋ ਤੁਸੀਂ, ਕੋਈ ਗੱਲ ਨਹੀਂ,
ਠੀਕ ਹੈ,
ਹਾਂ, ਮੁੰਡਿਆਂ ਨੂੰ ਪੁੱਛ
ਸਾਨੂੰ ਤਾਂ ਯਾਰ ਅੱਜ ਕਰਾਂਗੇ
ਕੋਈ ਨਹੀਂ, ਕੋਈ ਨਹੀਂ, ਰਾਇ ਕਰ ਲਓ।
ਕਿਵੇਂ ਕਹਿੰਦੇ।
ਬਸ।
ਨਹੀਂ ਕੋਈ ਨਹੀਂ, ਤੁਸੀਂ ਯਾਰ ਰਾਇ
ਇਹਨਾਂ ਸਮਝਾ ਦੇ ਦੇਖਾ।
ਹਾਂ ਹਾਂ
ਤਾਂ ਕਰੋ। ਸੋ ਮੇਰੀ ਗੱਲ ਸੁਣੋ, ਤੁਹਾਡਾ ਸਾਰਾ ਕੱਸੀ ਦਾ ਪਾਣੀ ਖੰਡ ਦਾਂਗੇ,
ਹਾਂ
ਹਾਂਜੀ
ਤੁਹਾਨੂੰ ਪਰਚੀ ਬਣਾ ਕੇ ਦੇਵਾ ਦਵਾਉਂਗਾ ਮੈਂ ਗਰਦੌਰ ਤੋਂ
ਹਾਂ ਹਾਂ।
ਹਾਂਜੀ।
ਵੀ ਜਾਣੀ ਦੀ ਤੁਸੀਂ ਲੜੋ ਨਾ ਯਾਰ। ਮੈਂ ਵੀ ਰੋਜ਼ ਕਚਹਿਰੀਆਂ 'ਚ ਜਾਂਦਾ, ਬੁਰਾ ਲੱਗਦਾ ਬੰਦਾ।
ਚਲ ਨੰਬਰਦਾਰ ਸਾਹਿਬ, ਤੁਸੀਂ ਆਏ ਹੋ, ਤੁਹਾਡੀ ਇੱਜ਼ਤ ਰੱਖਦੇ ਆ, ਅੱਜ ਨਿਬੜ ਗਿਆ।
ਹੁਣ ਉਹ ਭਾਈ ਨੇ ਕਹਾ ਰੌਲੇ ਹੀ ਨਹੀਂ ਨਿਬੜਿਆ, ਮਸਾਂ ਨਿਬੜਿਆ ਉਹਨਾਂ ਦਾ।
ਹਾਂ,
ਇਹਨੂੰ ਸਮਝਾ ਦੇ, ਰੋਜ਼ ਨਾ ਪੰਗਾ ਲੈਣਾ, ਜੇ
ਨਾ
ਬਸ ਠੀਕ ਆ, ਬਸ ਠੀਕ ਆ।
ਮੈਨੂੰ ਫਸ ਗਏ ਫਿਰ ਮੈਂ ਹੀ ਛੱਡਦਾ ਹੁਣ, ਦੱਸਤੀ ਗੱਲ ਤੈਨੂੰ ਹੁਣ ਮੈਂ।
ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਮੇਰੀ ਗੱਲ ਸੁਣੋ।
ਹਾਂ, ਜੇ ਨੰਬਰਦਾਰ ਆ ਗਿਆ ਤੇਰੀ ਇੱਜ਼ਤ ਆ, ਬਸ ਤੇਰੀ ਆ।
ਹਾਂ
ਹੁਣ ਯਾਰ ਮੇਰੀ ਤਾਂ ਨਾ ਬੇਇੱਜ਼ਤੀ ਕਰੋ, ਮੈਂ
ਹਾਂ ਹਾਂ, ਬਸ ਤੇਰੇ
ਨਹੀਂ,
ਵੀ ਸਿਆਣਾ ਬੰਦਾ।
ਕਰਕੇ ਨਹੀਂ, ਤੇਰੀ ਗੱਲ ਮੰਨ ਲਈ।
ਗੱਲ ਮੰਨ ਲਈ ਅਸੀਂ ਨੇ
ਤੁਸੀਂ ਬਹਿ ਜਾਓ,
ਠੀਕ ਹੈ,
ਨਾ। ਬਸ ਠੀਕ ਹੈ,
ਧਿਆਨ ਨਾਲ ਬੈਠੋ।
ਬਸ ਠੀਕ ਹੈ, ਨਿਬੜ ਗਿਆ ਕੰਮ।
ਬੈਠਣਾ ਕਾਹਨੂੰ ਇੱਥੇ, ਪੰਗਾ ਬੋਲਣਗੇ ਵੱਧ ਘੱਟ, ਇਹ ਫਾਇਦਾ ਨਹੀਂ ਹੈਗਾ ਤੁਹਾਡਾ।
ਹਾਂ, ਲੜਾਈ ਹੋਊ
ਨਾ ਨਾ, ਮੈਂ ਬਿਠਾਉਂਗਾ
ਹਾਂ, ਤੇ
ਬਸ,
ਯਾਰ, ਕੋਈ ਨਹੀਂ ਤੈਨੂੰ ਬੋਲਦਾ।
ਫੇਰ ਆਪਾਂ ਘਰੇ ਗੱਲ ਇਕੱਠ ਕਰਕੇ ਗੱਲ ਕਰ ਲਾਂਗੇ।
ਬਸ ਠੀਕ ਹੈ, ਬਸ ਠੀਕ ਹੈ, ਠੀਕ ਆ, ਮੈਂ ਜਾਂਦੇ ਆ।
ਕੋਈ ਨਹੀਂ, ਕੋਈ ਨਹੀਂ, ਆਪਾਂ ਘਰੇ ਕਰ ਲਾਂਗੇ ਯਾਰ। ਚਲੋ ਫਿਰ ਨਾ, ਚਲੋ ਜੀ, ਚਲੋ।
ਚੰਗਾ ਜੀ ਨੰਬਰਦਾਰ ਜੀ, ਆ ਜਾਓ।
ਇਹਨਾਂ ਦਾ ਰੋਜ਼ ਦਾ ਕੰਮ ਹੀ ਹੋ ਗਿਆ ਇਹ, ਜਾਣ ਕੇ ਪੰਗੇ ਲੈਂਦੇ ਨੇ।
ਕਾਹ ਨੂੰ ਉਹਦਾ ਜਵਾਕ ਭੱਜ ਕੇ ਮੇਰੇ ਕੰਨੀ ਆਏ, ਕਹਿੰਦੇ ਉੱਥੇ ਕਹਿੰਦੇ ਵੜ ਕੇ ਮਰਨਗੇ, ਫੇਰ ਆਇਆ ਮੈਂ। ਉਹ ਤੁਸੀਂ ਐਡਾ ਧੱਕਾ, ਕੋਈ ਨਹੀਂ, ਕੋਈ ਨਹੀਂ, ਧੱਕਾ ਨਹੀਂ ਕਰਨਾ ਚਾਹੀਦਾ ਕਿਸੇ ਨਾਲ ਵੀ।
ਥੋੜਾ ਕਿਹੜਾ ਘੱਟ ਹੈ ਵੀ ਜਾਣ ਕੇ ਪੰਗੇ ਲੈਂਦਾ ਹੈ।
ਚਲ ਕੋਈ ਨਹੀਂ, ਆਪਾਂ ਉਹ ਬਹਿ ਕੇ ਸਮਝੌਤਾ ਕਰ ਲਾਂਗੇ ਬਾਪੂ, ਬਹਿ ਕੇ।
ਤੇ ਮੁੰਡੇ ਮਗਰ ਤਾਂ ਲੱਗਣਾ ਹੀ ਚਾਹੀਦਾ, ਮੁੰਡੇ ਮਗਰ ਤਾਂ ਲੱਗਣਾ ਚਾਹੀਦਾ।
ਕੋਈ ਨਹੀਂ, ਕੋਈ ਨਹੀਂ, ਸਮਝ ਜਾਂਗੇ।
ਹਾਂਜੀ ਦੋਸਤੋ, ਜਿਹੜੀ ਆਪਾਂ ਨੇ ਇਹ ਵੀਡੀਓ ਬਣਾਈ ਹੈ, ਇੱਕ ਸੁਨੇਹਾ ਦਿੱਤਾ ਵੀ ਆਪਾਂ ਨੂੰ ਲੜਾਈ ਨਹੀਂ ਕਰਨੀ ਚਾਹੀਦੀ, ਭਾਈਆਂ ਵਿੱਚ ਆਪਸ ਵਿੱਚ ਪਿਆਰ ਨਾਲ ਰਹਿਣਾ ਚਾਹੀਦਾ, ਸਮਾਜ ਨੂੰ ਇੱਕ ਚੰਗੀ ਸੰਦੇਸ਼ ਦੇਣਾ ਚਾਹੀਦਾ, ਰਲ ਮਿਲ ਕੇ ਰਹਿਣਾ ਚਾਹੀਦਾ। ਇੱਕ ਵੈਸੇ ਵੀਡੀਓ ਬਣਾਈ ਸੀ ਇੱਕ ਆਪਾਂ ਨੇ। ਹਾਂਜੀ ਗੁਰਚਰਨ ਜੀ,
ਇਹ ਵੀਡੀਓ ਜਿਹੜੀ ਬਣਾਈ ਹੈ, ਇਹ ਲੋਕਾਂ ਨੂੰ ਸੁਚੇਤ ਕਰਨ ਵਾਸਤੇ, ਭਾਈਚਾਰਾ ਸਾਂਝ ਵਧਾਉਣ ਵਾਸਤੇ ਆ ਵੀ ਲੜਨਾ ਨਹੀਂ ਚਾਹੀਦਾ ਕਿਸੇ ਭਾਈ ਨੂੰ ਵੀ, ਪਾਣੀ ਪਿੱਛੇ ਨਾ ਮੋਟਰ ਪਿੱਛੇ।
ਹਾਂ ਵੀ ਲੜਾਈ ਨਹੀਂ। ਹੂੰ ਹਾਂ, ਕਿੱਡੀ ਗੱਲ ਹੈ, ਫਿਰ ਵੀ ਸਰਦਾ ਹੀ ਹੈ, ਸਰਦਾ ਹੀ ਆ।
ਇੱਕ ਦਿਨ ਦੀ ਕਿੱਡੀ ਕੁ ਗੱਲ ਆ, ਜੇ ਊਂ ਲਾਈਟ ਨਾ ਆਵੇ ਫਿਰ ਵੀ ਅੱਠ ਦਿਨ ਆਪਾਂ ਨੂੰ ਸਰਦਾ ਹੀ ਆ।
ਹਾਂ, ਜੇ ਕਈ ਵਾਰੀ ਕੋਈ ਮੋਟਰ ਖਰਾਬ ਹੋ ਜੇ ਫਿਰ ਵੀ।
ਵੀ ਜਾਣੀ ਦੀ ਕਈ ਵਾਰੀ ਜੇ ਖਰਾਬ ਹੋ ਜੇ ਮੋਟਰ ਤਾਂ ਵੀ ਆਪਾਂ ਨੂੰ ਸਰ ਜਾਂਦਾ।
ਹੂੰ
ਇਹਦੇ ਪਿੱਛੇ ਭਾਈ ਲੜਿਓ ਨਾ, ਕੋਈ ਵੀ ਭਾਈ ਆ, ਆਪਦਾ ਪਿਆਰ ਦੀ ਸਾਂਝ ਬਣਾ ਕੇ ਰੱਖੋ।
ਹੂੰ
ਇਹ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਆ।
ਹਾਂ
ਕੋਈ ਚੰਗੀ ਸਿੱਖਿਆ ਜਵਾਕਾਂ ਨੂੰ ਵੀ ਦਿਓ ਤੇ ਆਪਦੇ ਪੁੱਤ ਧੀਆਂ ਨੂੰ ਵਧੀਆ ਸਮਝਾ ਕੇ ਰੱਖੋ।
ਹੂੰ ਹਾਂ
ਹਾਂਜੀ, ਇਹਦੇ ਵਿੱਚ ਹੋਰ ਕੋਈ ਗੱਲ ਨਹੀਂ ਆਉਂਦੀ।
ਹੂੰ
ਇਹ ਆਪਾਂ ਤਾਂ ਇਹੀ ਕਹਿੰਦੇ ਵੀ ਆਪਦਾ ਹਰ ਇੱਕ ਮੁਹੱਲੇ 'ਚ ਪਿਆਰ ਬਣਾ ਕੇ ਰੱਖੋ।
ਹੂੰ ਹਾਂ ਹਾਂਜੀ ਹਾਂ ਹਾਂਜੀ ਹਾਂ
ਇਹ ਮੋਟਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਲਾਈਟਾਂ ਚੱਲਦੀਆਂ ਰਹਿੰਦੀਆਂ ਨੇ, ਇਹਦੇ ਪਿੱਛੇ ਲੜਾਈ ਨਹੀਂ ਕਰਨੀ ਚਾਹੀਦੀ।
ਠੀਕ।
ਠੀਕ ਹੈ ਜੀ।
ਦੋਸਤੋ, ਅਸੀਂ ਇਹ ਵੀਡੀਓ ਅਸੀਂ ਬਣਾਉਂਦੇ ਰਹਾਂਗੇ, ਸਾਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ, ਤਾਂ ਕਿ ਇਸ ਨੂੰ ਹੌਸਲਾ ਮਿਲੇ। ਥੋੜਾ ਜਿਹਾ ਕਮੈਂਟ ਕਰਕੇ ਦੱਸਿਆ ਕਰੋ। ਧੰਨਵਾਦ ਜੀ।